ਇਨਸਾਨ ਇਹਦੇ ਨਾਮ ਆ ਮੇਰਾ ਛੋਟਾ ਭਰਾ ਵਾ ਅੱਛਾ ਜੀ ਠੀਕ ਹੈ ਜੀ ਪਰ 7 ਵਜੇ ਨਿਕਲਦਾ ਵਾ ਗਾੜੀ ਦਫ਼ਤਰ ਜਾਣ ਕੇ ਪਤਾ ਨਹੀਂ 8:30 ਵਜੇ ਤੁਰਦੇ ਆ ਕਿ ਨਾ ਕਿ 8 ਵਜੇ ਤੁਰਦੇ ਆ ਇੱਥੇ ਚਾਂਸ ਬੰਦਾ ਇੱਥੋਂ ਬਾਹਰੋਂ ਆਇਆ ਮੈਂ ਇੱਥੇ ਆਇਆ ਵਾਂ 8:30 ਹੋ ਜਾਂਦੇ ਪਚਾਂਸ ਹੋਇਆ ਏ 8:30 ਹੋਇਆ ਚਾਂਸ ਹੋਇਆ ਵਾ ਹਾੜੀ ਕੋ ਪਿਆਰਵਾਹੀ ਨਹੀਂ ਕਰਨਿਆ ਕੋਈ ਯੋਗਿਕ ਲੋ ਜਾਂਦਾ ਮੈਂ ਜਾ ਕੇ ਕੋਈ ਯੋਗਿਕ ਲੋ ਜਾਂਦਾ ਵਾ ਤੇ ਚਾਹੀਦਾ ਨਾ ਉਸ ਮਿੰਟੋ ਮਿੰਟ ਬੰਦਾ ਲੱਭ ਸਕਦੀ ਜੇ ਲੱਭਿਆ ਹੋਵੇ ਤੇ ਬਸ ਆਉਂ ਰਾਉਂਡੀਆਂ ਵਾ ਬੜੀ ਘਟਨਾ ਵੇ ਹੋਈ ਕੀ ਪਤਾ ਕੁਛ ਐ ਕੀ ਕਿਤੇ ਐਸੇ ਬਸ ਨਾ ਵਜਾ ਮੁੰਡਾ ਕਿੱਥੇ ਜਾ ਰਿਹਾ ਏ ਇੱਧਰ ਜਿ ਕਿਸ਼ਤ ਇਕੱਠੇ ਕਰਨ ਜਾ ਗਿਆ ਨੇ ਕੰਮ ਕਾ ਦਾ ਕਰਦਾ ਹੈ ਫਾਈਨੈਂਸ ਦਾ ਕਿਹਦੀ ਘਟਨਾ ਹੈ ਸਵੇਰੇ 10:30 ਵਜੇ ਤੁਹਾਨੂੰ ਕਿੰਨੇ ਵੇ ਪਹੁੰਚ ਲਿਆ ਸਾਨੂੰ ਦਾ ਜਲਿਆ ਨੂੰ 9:30 ਵਜੇ ਥੋੜਾ ਲੇਟ ਪਤਾ ਲੱਗਾ ਪਤਾ ਲੱਗਾ ਜਾਨ ਕੇ 11:00 ਵਜੇ ਨੂੰ ਪਤਾ ਲੱਗਿਆ ਸੀ ਕਿ ਕਿਹੜੀ ਚੀਜ਼ ਨਾ ਵੱਜਿਆ ਬਸ ਨਾ ਕਿਤੇ ਵੱਜਿਆ ਹੂੰ ਸ਼ਕਾਦਰ ਦੀ ਕਰਾਤੀ ਪੁੱਛੋ ਕਰਾਤੀ ਬਾਜੀ ਕੀ ਕਹਿੰਦੇ ਅਧਿਕਾਰੀ ਉਹ ਡੇ ਹੁਣ ਵੱਡੇ ਅਫਸਰ ਆਏ ਆ ਦੇ ਅੰਦਰ ਕਾਰਵਾਈ ਕਰਦੇ ਆ ਮੈਨੂੰ ਸਬੂਤ ਚਾਹੀਦਾ ਥੋੜਾ ਬਹੁਤਾ ਮੈਂ ਲਾ ਚੁੱਕਣੀ ਹੈ ਜੀ ਤੇ ਜੇ ਮੈਂ ਲਾ ਚੁੱਕਣੀ ਆ ਤੇ ਮੈਂ 47 ਖਾਨੀ ਕਿਤਾ ਐਕਸੀਡੈਂਟ ਕਿੰਨੀ ਉਮਰ ਹੈ ਇਹਦੀ ਹੁਣ ਹੀ ਕੋਈ ਮੇਰੇ ਨਾਲ 24 24 25 ਸਾਲ ਨਹੀਂ ਹੈ ਜਾਈ ਦੇ ਕੋਲ ਹੈ ਇਹ ਬੱਚਾ ਇੱਕ ਦਾ ਜੀ ਇਹ ਪਿੰਡ ਮੇਰਾ ਬੱਚਾ ਕਨਾਲੀ ਨਿਸ਼ਾਨ ਮਸੀਹ ਆ ਜਿੰਨਾਂ ਦੀ ਡੈਥ ਹੋਈ ਆ ਅਲੀ ਹਾਲ ਦੇ ਪਿੰਡ ਤੋਂ ਆ ਅਹੀਂ ਮੇਠੇ ਲੱਗੇ ਅਹੀਂ ਇਥੋਂ ਨੰਗੰਡੇ ਹੈ ਅਹੀਂ ਦੇਖਿਆ ਇਹਨਾਂ ਨੂੰ ਕਿਉਂਕਿ ਸਾਡੀ ਨਸੀਬ ਭਾਈ ਚੜਦਾ ਵਾ ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਮਸੀਬ ਭਾਈ ਚੜਾ ਕੋਈ ਇੱਥੇ ਪਿਆ ਸੜਕਾਂ ਦੇ ਪਿਆ ਹੋਏ ਤੇ ਅਸੀਂ ਇਥੋਂ ਨੰਗ ਜੀਏ ਨਾਲ ਆਪਾਂ ਇਹ ਕਹਿੰਦੇ ਪੁਰਸਪ ਬਿਚਾਸਨ ਨੂੰ ਆਪਾਂ ਇਹ ਬੇਨਤੀ ਕਰਦੇ ਆ ਤੇ ਜਲਦ ਤੋਂ ਜਲਦ ਗੇਰਾ ਬਸ ਵਾਲਾ ਇਥੋਂ ਮਾਰ ਕੇ ਗਿਆ ਵਾ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ ਕਾਰਵਾਈ ਕੀਤੀ ਜਾਏ ਬੜੀ ਘਟਨਾ ਕੀ ਹੋਈ ਘਟਨਾ ਭਾਜੀ ਇਹ ਹੋਈ ਆ ਵੀ ਇਹ ਕਿਤੇ ਕਿਸਤਾ ਘਟਨਾ ਆਇਆ ਮੇਰਾ ਵੀਰ ਠੀਕ ਆ ਜੀ ਇਥੋਂ ਦੀ ਜਾਣਦੇ ਦੇ ਇਨਰ ਖਣੀ ਬਸਾਲਾ ਕੋ ਮਾਰ ਕੇ ਚਲ ਗਿਆ ਵਾ 10:00 10 ਵਜੇ ਦੀ ਗੱਲ ਵਾ ਠੀਕ ਆ ਹੁਣ ਪਤਾ ਨਹੀਂ ਵੀ ਕਿੰਨੇ ਕ ਵਜੇ ਫੋਨ ਆਇਆ ਮੈਂ ਇਥੋਂ ਯਾਨੀ ਕਿ 12:00 ਵਜੇ ਨੰਗਾ ਲੱਗਾ ਏ ਮੈਂ ਤਾਂ ਦੇਖਿਆ ਮੈਂ ਉਦੋਂ ਦਾ ਇੱਥੇ ਹੀ ਆ ਉਮਰ ਕਿਨੇ ਕ ਉਮਰ 28 25 24 25 ਸਾਲ ਦੀ ਹੈ ਇਹ ਇਹ ਅਲੀ ਹਲਦਾਰ ਜੀ ਇੱਥੇ ਲੱਗ ਗਿਆ ਜੀ ਇੱਥੇ ਲੱਗ ਗਿਆ ਪੁਲਿਸ ਆ ਗਈ ਤੇ ਮੌਕੇ ਤੇ ਆ ਕੇ ਬਾਅਦ ਵਿੱਚ ਆਈ ਇਹ ਭਾਜੀ ਪਹਿਲਾਂ ਦੋ ਮੁਲਾਜ਼ਮ ਆਏ ਆ ਉਹਨਾਂ ਪਤੀਸ ਕੀਤੀ ਓਦਾਂ ਉਸ ਤੋਂ ਬਾਅਦ ਵੱਡੇ ਅਫਸਰ ਆਏ ਆ ਉਹ ਦੇਖ ਤਿਸ ਕਰਨ ਜੀ ਇੱਕ ਅੱਜ ਸਾਨੂੰ ਇਨਫੋਰਮੇਸ਼ਨ ਆਈ ਹੈ ਵੀ ਕਿਸੇ ਅਨਨੌਨ ਗੱਡੀ ਦੇ ਨਾਲ ਜਿਹੜਾ ਹੈਗਾ ਸੀ ਆ ਇੱਕ ਲੜਕੇ ਦੀ ਵਜਨ ਨਾਲ ਮੌਤ ਹੋ ਗਈ ਮੌਕੇ ਤੇ ਤੇ ਉਹਦਾ ਸਿਰ ਵੀ ਕਾਫੀ ਫਿਸ ਚੁੱਕਾ ਸੀ ਉਹਦੇ ਸਬੰਧੀ ਹੁਣ ਅਸੀਂ ਮੌਕੇ ਤੇ ਆਏ ਆ ਤੇ ਗੱਡੀ ਦਾ ਤਾਂ ਅਜੇ ਤੱਕ ਪਤਾ ਨਹੀਂ ਲੱਗਾ ਪਰ ਅਸੀਂ ਇਹਨਾਂ ਦੇ ਜਿਹੜੀ ਸਟੇਟਮੈਂਟ ਲੈ ਕੇ ਉਹ ਐਫ ਆਈ ਆਰ ਵੀ ਦਰਜ ਕਰ ਰਹੇ ਹਾਂ ਪਲੱਸ ਅਸੀਂ ਜਿਹੜਾ ਆਪਣੇ ਸੋਰਸ ਹੈਗੇ ਕੈਮਰਾ ਵਗੈਰਾ ਜਾਂ ਦੂਜਾ ਕਿੰਨੂੰ ਇਨਫੋਰਮੇਸ਼ਨ ਪਹਿਲਾਂ ਮਿਲੀ ਉਹਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਉਹ ਕਾਰਵਾਈ ਕਰਦੇ ਆ ਅਸੀਂ ਇਹ ਜਿਹੜਾ ਅਜੇ ਤੱਕ ਸਾਡੇ ਰਿਜ਼ਲਟ ਆਇਆ ਕੋਈ 8:30 ਵਜੇ ਦੀ ਗੱਲ ਆ ਸਰ ਪਤਾ ਲੱਗਿਆ ਕੋਈ ਛੀ ਲੜਕਾ ਕੋਈ ਨਹੀਂ ਬੁਮਾਰਾ ਜਿਹਾ ਥੋੜਾ ਰਹਿਣਾ ਮਿਲਦਾ ਨਹੀਂ ਇਹ ਬੰਦਾ ਅਜੇ ਤੇ ਇਨਾ ਹੀ ਪਤਾ ਲੱਗਾ ਸਾਨੂੰ ਵੀ ਇਹ ਦਰਾਮਰਸਾ ਜਿਹੜਾ ਸੈੱਟ ਦਾ ਹੈਗਾ ਨੰਬਰ 2 ਇਹ ਕਿਸੇ ਕੰਪਨੀ ਚ ਜਿਹੜੀ ਕਲੈਕਸ਼ਨ ਕਰਦੇ ਆ ਇਕੱਠੀ ਕਰਦੇ ਉਹਦੇ ਚ ਲੱਗਾ ਸੀ ਤੇ ਉਹਨਾਂ ਦੇ ਸਾਰੇ ਵਾਰਸ ਵੀ ਆ ਗਏ ਨੇ ਨਾਲ ਉਹਨਾਂ ਦੇ ਜਿਹੜੇ ਡਿਪਾਰਟਮੈਂਟ ਜਿੰਨਾਂ ਕੋ ਕੰਮ ਕਰਦੇ ਸੀ ਕੰਪਨੀ ਚ ਉਹ ਵੀ ਆ ਗਏ ਨੇ ਇਸ ਕਰਕੇ ਦਾ ਇਹਦਾ ਤਾਂ ਬਾਈ ਨੇਮ ਕਲੀਅਰ ਹੋ ਹੀ ਗਿਆ ਸਾਨੂੰ ਇਹ ਦਿਨ ਆ ਬਜਾਇ ਲੀਅਰ ਨੇ ਇਹ ਨਹੀਂ ਜੀ ਹੁਣ ਪਤਾ ਲੱਗੇਗਾ ਕਿਉਂਕਿ ਅਸੀਂ ਕੈਮਰੇ ਦੇਖ ਰਹੇ ਹਾਂ ਕਾਫੀ ਗੱਡੀਆਂ ਉਨੇ ਟਾਈਮ 'ਚ ਨਿਕਲ ਚੁੱਕੀਆਂ ਨੇ ਇੱਕ ਸਾਰੇ ਕੋ ਐਕੂਰੇਟ ਟਾਈਮ ਨਹੀਂ ਸੀ ਹੈਗਾ ਇਹਦਾ ਇਸ ਕਰਕੇ ਸਾਰਾ ਹੁਣ ਟਾਈਮ ਕੱਢ ਕੇ ਫੇਰ ਹੀ ਅੱਗੇ ਪਾਸੇ ਜੜੀ ਦੀ ਇਨਵੈਸਟੀਗੇਸ਼ਨ ਹੋ ਜੇ